ਪੰਜਾਬੀਆਂ ਦਾ ਨਾਮ ਜਿੱਥੇ ਵੀ ਆਉਂਦਾ ਹੈ ਤਾਂ ਲੰਗਰ ਸੇਵਾ ਸਭ ਤੋਂ ਪਹਿਲੇ ਪੰਜਾਬੀਆਂ ਦੇ ਨਾਮ ਗਿਣੀ ਜਾਂਦੀ ਹੈ ਤੇ ਅੱਜ ਅਸੀਂ ਅਜਿਹੇ ਲੰਗਰ ਦੀ ਗੱਲ ਕਰ ਰਹੇ ਹਾਂ ਜੋ ਬਿਲਕੁਲ ਅਨੋਖਾ ਹੈ ਤੇ ਸੱਠ ਸਾਲ ਤੋਂ ਇੱਕ ਵਿਅਕਤੀ ਦੇ ਵੱਲੋਂ ਲਗਾਇਆ ਜਾ ਰਿਹਾ ਹੈ। ਸੰਤੋਖ ਸਿੰਘ ਪਿਛਲੇ ਸੱਠ ਸਾਲ ਤੋਂ ਗੰਨੇ ਦਾ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ। ਗੰਨੇ ਦੇ ਲੰਗਰ ਦੇ ਵਿੱਚ ਚਾਹੇ ਕੋਈ ਕਿਤੋਂ ਵੀ ਆ ਜਾਏ, ਜਿੰਨਾ ਮਰਜ਼ੀ ਗੰਨੇ ਦਾ ਰਸ ਲੈ ਜਾਵੇ, ਸੰਤੋਖ ਸਿੰਘ ਕਦੇ ਕਿਸੇ ਨੂੰ ਮਨਾ ਨਹੀਂ ਕਰਦੇ ਤੇ ਸੱਠ ਸਾਲ ਤੋਂ ਉਹਨਾਂ ਨੇ ਇਹ ਸੇਵਾ ਬਾਦਸਤੂਰ ਜਾਰੀ ਰੱਖੀ ਹੈ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਜੀ ਬਾਬਾ ਜੀ ਆਪਣਾ ਨਾਮ।
ਸੰਤੋਖ ਸਿੰਘ।
ਤੇ ਬਾਬਾ ਜੀ ਕਦੋਂ ਤੋਂ ਲਾ ਰਹੇ ਜੀ ਇਹ?
ਇਹ ਕੋਈ ਪੰਜਾਹ ਕੁ ਸਾਲ ਹੋ ਗਏ।
ਕਿੱਦਾਂ ਬਾਬਾ ਜੀ ਇਹ ਸੂਝੀ ਹੋਈ?
ਇਹ ਮਹਾਰਾਜ ਕਿਲੇ ਵਾਲੇ ਜਾਣਨ, ਉਹਨਾਂ ਦੀ ਸਾਰੀ ਮਿਹਰ, ਮਹਾਰਾਜ ਨੌਸ਼ਹਿਰੇ ਵਾਲੇ।
ਇਹ ਜਿੱਥੇ ਬਾਬਾ ਜੀ ਇੰਨਾ ਮਤਲਬ ਵੀਹ ਤੀਹ ਰੁਪਏ ਦਾ ਗਲਾਸ ਰੋਜ਼ ਦਾ ਚੱਲਣ ਡਿਆ, ਤੇ ਜਿੱਥੇ ਮਤਲਬ ਕਿਸਾਨ ਜੇ ਉਡੀਕਦੇ ਰਹਿੰਦੇ ਵੀ ਕਦੋਂ ਸਾਡੀ ਵਾਰੀ ਆਵੇ ਤੇ ਕਦੋਂ ਅਸੀਂ ਗੰਨਾ ਖੜੀਏ, ਤੁਹਾਡੀ ਮਤਲਬ ਇਹ ਕਿਵੇਂ ਮਤਲਬ ਹੋਇਆ?
ਹਾਂਜੀ, ਉਹਨਾਂ ਦੀ ਮਿਹਰ ਹੈ, ਸਾਡੇ ਨਹੀਂ ਕੋਈ ਗੱਲ, ਸਾਡੇ ਵੱਸ ਵਾਲੀ ਕੋਈ ਗੱਲ ਨਹੀਂ। ਉਹਨਾਂ ਨੇ ਅਸੀਂ ਲੋਹੀ ਦੇ ਗਏ ਹਾਂ ਤੇ ਉੱਥੇ ਗਏ ਹਾਂ ਤੇ ਉੱਥੇ ਉਹਨਾਂ ਮੋਹਰ ਲਾਈ ਆ ਉਦੋਂ ਦੀ, ਬੜੇ ਚਿਰ ਦੀ ਗੱਲ ਹੈ।
ਮਤਲਬ ਥੋੜ੍ਹੀ ਵਿਸਤਾਰ ਨਾਲ ਦੱਸੋ ਮਤਲਬ ਕਿਵੇਂ ਤੁਸੀਂ ਉੱਥੇ ਗਏ ਤੇ ਪੂਰਾ ਮਤਲਬ ਹਿਸਾਬ।
ਉੱਥੇ ਗਏ ਹਾਂ ਅਸੀਂ ਤੇ ਲੋਹੀ ਭਈ ਖਾਵਾਂ ਪੀਵਾਂਗੇ, ਹਾਂਜੀ, ਦਰਸ਼ਨ ਮੇਲਾ ਸਾਧ ਸੰਗਤ ਦਾ ਕਰਾਂਗੇ।
ਨਾਲੇ ਸੇਵਕ ਨੇ ਉਹਨਾਂ ਦੇ,
ਹਾਂਜੀ, ਆਹੋ। ਤੇ ਉਹ ਅਸੀਂ ਗਏ ਅੱਗੇ ਤੇ ਕੀਰਤਨ ਹੋਣ ਡਿਆ ਸੀ, ਮਹਾਰਾਜ ਦੇ ਰਾਗੀ ਗਏ ਹਨ ਕੀਰਤਨ ਕਰਨ ਤੇ ਮਹਾਰਾਜ ਅਜੇ ਪੰਡਾਲ 'ਚ ਨਹੀਂ ਹਨ ਆਏ। ਮਹਾਰਾਜ ਫਿਰ ਆਏ ਪੰਡਾਲ 'ਚ ਤੇ ਉਹ ਆਣ ਕੇ ਤੇ ਉਹਨਾਂ ਚਾਅ 'ਚ ਫਿਰ ਸੰਗਤ ਬੇਅੰਦਾਜ਼ ਸੀ। ਉਹਨਾਂ ਆਣ ਕੇ ਨਿਗਾਹ ਮਾਰੀ ਉੱਧਰ ਵੀ ਉੱਧਰ ਵੀ। ਉਹ ਆਖਣ ਲੱਗੇ ਵੀ ਇਹ ਕੀ ਕਿੱਧਰ ਆਈ ਹੈ ਸੰਗਤ ਇੰਨੀ, ਕੀ ਕਰਨ ਆਏ ਨੇ? ਗੋਪਾਲ ਸਿੰਘ ਗੜਵਈ ਹੁੰਦਾ ਸੀ ਮਹਾਰਾਜ ਦਾ। ਉਹ ਆਂਹਦੇ ਨੇ ਮਹਾਰਾਜ ਜੀ ਆਪ ਦੇ ਦਰਸ਼ਨ ਕਰਨ ਆਏ ਨੇ। ਆਂਹਦੇ ਨੇ ਅੱਜ ਸਾਡੇ ਦਰਸ਼ਨ ਨਹੀਂ ਹੋਣੇ ਇਹਨਾਂ ਨੂੰ, ਅੱਜ ਚਲੇ ਜਾਓ ਘਰਾਂ ਨੂੰ, ਅੱਜ ਦਿਹਾੜਾ ਕਿਹੜਾ? ਇਹ ਲੋਹੜੀ ਦਾ ਜੀ। ਹਾਂਜੀ, ਤੇ ਲੋਹੜੀ ਦੇ ਇਹ ਜਿਹਨਾਂ ਇਹਨਾਂ ਕਮਾਦ ਲਾਇਆ, ਬਾਹਾਂ ਖੜੀਆਂ ਕਰਨ, ਦੁਨੀਆ ਬੜੀਆਂ ਬਾਹਾਂ ਖੜੀਆਂ ਕੀਤੀਆਂ। ਤੇ ਇਹਨੇ ਆਖਿਆ ਜੀ ਮੈਂ ਵੀਹ ਕਿੱਲੇ, ਕੋਈ ਚਾਲੀ ਕਿੱਲੇ, ਕੋਈ ਦਸ ਕਿੱਲੇ, ਕੋਈ ਪੰਜ ਕਿੱਲੇ। ਤੇ ਉਹਨਾਂ ਆਖਿਆ ਵੀ ਜਾ ਕੇ ਲੰਗਰ ਲਾਓ ਤੇ ਚੱਲ ਕੇ ਤੇ ਮੇਰਾ ਮਤਲਬ ਵੀ ਚੰਗੇ ਮਾੜੇ ਜਿਹੜੇ ਨੇ ਉਹ ਸਾਰੇ ਇੱਕੋ ਜਿਹੇ ਰਹਿਣ, ਸਾਰੇ ਖੀਰਾਂ ਖਾਣ। ਇਹ ਬੜਾ ਵੱਡਾ ਦਾਨ ਜਿਹੜਾ ਮਾਘੀ ਦਾ ਦਾਨ, ਇਹ ਤੋਂ ਬਾਕੀ ਸਭ ਥੱਲੇ ਚੀਜ਼ਾਂ। ਹਾਂਜੀ, ਤੇ ਉਹ ਅਸੀਂ ਨਹੀਂ ਉੱਠੇ ਇੱਥੋਂ। ਮੁੜ ਕੇ ਮਾਲਕ ਨੇ ਸਾਡੇ ਤੇ ਕੀ ਕਿਰਪਾ ਕੀਤੀ, ਇਹੋ ਕਿਰਨਾਂ ਮਾਰੀਆਂ, ਅਸੀਂ ਤੇ ਬੈਰਾਗੀ ਹੋ ਗਏ, ਰੋਣ ਲੱਗ ਪਏ ਅਸੀਂ। ਹਾਂਜੀ, ਆਂਹਦੇ ਨੇ ਉੱਠੋ ਤਾਂ ਰੋਵੋ ਨਾ, ਜਾ ਕੇ ਤੇ ਲੰਗਰ ਲਾਓ। ਅਸੀਂ ਬਣਾ ਕੇ ਤੇ ਉਦੋਂ ਦਾ ਇਹ ਕੰਮ ਚੱਲਦਾ ਜੀ। ਉਦੋਂ ਡੰਗਰਾਂ ਦੀ ਵਾਹੀ ਹੁੰਦੀ ਢੱਗੇ 'ਚ ਉੱਤੇ ਆਣ ਕੇ ਫਿਰ
ਉਹਨਾਂ ਡੰਗਰਾਂ ਨਾਲ ਕੱਢ ਕੇ ਦਿੰਦੇ।
ਆਹ ਡੰਗਰਾਂ ਨਾਲ। ਤੇ ਹੁਣ ਮਿਹਰ ਆ ਮਹਾਰਾਜ ਦੀ, ਮਾਲਕ ਨੇ ਜਨਰੇਟਰ ਦਿੱਤਾ, ਆਪਦੀ ਬੱਤੀ ਆਉਂਦੀ ਹੈ ਤੇ ਚਲਾਈ ਦਾ ਕੰਮ।
ਕਿੰਨੇ ਵਜੇ ਤੋਂ ਬਾਬਾ ਜੀ ਚਾਲੂ ਕੀਤਾ ਤੇ ਕਿੰਨੇ ਵਜੇ ਤੱਕ ਇਹ ਚੱਲੂਗਾ?
ਇਹ ਨੌ ਕੁ ਵਜੇ ਚਾਲੂ ਹੋਇਆ।
ਕਦੋਂ ਤੱਕ ਚੱਲੂਗਾ?
ਹਾਂਜੀ, ਜਿੰਨਾ ਚਿਰ ਆਉਂਦੇ ਰਹਿੰਦੇ ਲੋਕੀ ਚੱ- ਚੱਲਦਾ ਰਹੇਗਾ ਕੰਮ।
ਜਿੰਨਾ ਚਿਰ ਆਉਣਗੇ ਓਨਾ ਚਿਰ ਹੀ ਚੱਲੂ।
ਆਹ
ਬਾਬਾ ਜੀ, ਇਹ ਮਤਲਬ ਹਰ ਸਾਲ ਰੋਹ ਤੇ ਕਿ ਜਾਂ ਮਤਲਬ ਪਕੌੜੇ ਦੇ ਨਾਲ ਲਾਉਂਦੇ ਹੋ?
ਪਕੌੜਿਆਂ ਦਾ ਐਤਕਾਂ ਲਾਇਆ, ਅੱਗੇ ਲਾਇਆ ਸੀ ਇੱਕ ਵਾਰੀ ਤੇ ਲੋਕੀ ਟੋਕਰੀਆਂ 'ਚ ਆਪੇ ਹੀ ਖੜ ਖੜ ਪ- ਖਾਈ ਜਾਂਦੇ ਹਨ ਜਿਹੜੇ ਆਉਂਦੇ ਹਨ। ਤੇ ਫਿਰ ਸਾਨੂੰ ਬੜੀ ਗਲਿਆਨਤ ਆਈ, ਮੈਂ ਕਿਹਾ ਵੀ ਇਹ ਕੰਮ ਗਲਤ ਹੈ। ਤੇ ਐਤਕਾਂ ਇਹਨਾਂ ਮੁੰਡਿਆਂ ਨੂੰ ਆਖਿਆ ਵੀ ਜੇ ਤੇ ਕੋਲ ਖਲੋਣਾ ਹੈ ਤੇ ਫਿਰ ਠੀਕ ਹੈ, ਫਿਰ ਚੱਲਦਾ ਰਹੇਗਾ ਕੰਮ। ਤੇ ਹੁਣ ਹੁੰਦਾ ਹੀ ਆ ਫੌਜੀ ਸਾਡਾ, ਇਹਨੇ ਲਾਇਆ ਸੀ ਤੇ ਆਪੇ ਡਿਆ ਸੀ ਹੁਣ ਤਾਂ ਪਾਪਾ ਤੇ।
ਤੇ ਰੋਹ ਦਾ ਬਾਬਾ ਜੀ ਕੋਈ ਲਿਮਟ ਰੱਖੀ ਕਿ ਜਾਂ ਕੋਈ ਹੱਥ ਬੰਨ੍ਹਿਆ ਕੋਈ ਨਹੀਂ?
ਨਹੀਂ, ਲਿਮਟ ਕੋਈ ਨਹੀਂ।
ਲਿਮਟ ਕੋਈ ਨਹੀਂ।
ਹਾਂ,
ਜਿੰਨੀ ਮਰਜ਼ੀ ਵਰਤ ਲਓ।
ਜਿੰਨੀ ਮਰਜ਼ੀ, ਕੋਈ ਤੋਲਮੀ ਨਹੀਂ ਹੋਊਗੀ।
ਜਿੰਨੀ ਮਰਜ਼ੀ ਖਾਏ। ਅੱਗੇ ਇੱਕ ਭਾਗੋ ਵਾਲਾ ਆਇਆ ਸੀ ਮੁੰਡਾ, ਤਾਂ ਮੈਂ ਆਇਆ ਤੇ ਉੱਥੇ ਦੋ ਤਿੰਨ ਬੰਦੇ ਹਨ, ਉਹ ਦੋ ਤਿੰਨ ਵਾਰੀ ਲੈ ਗਏ ਨੇ। ਹੁਣ ਸਾਨੂੰ ਕੀ ਇੱਥੇ ਪਤਾ ਲੱਗੇ, ਸਾਨੂੰ ਕੀ ਪਤਾ ਲੱਗਦਾ?
ਉਹਨਾਂ ਨਾਲ
ਹਾਂ, ਤੇ ਅਸੀਂ ਵੀ ਆਏ ਆਏ ਆ ਨਵੇਂ, ਆਂਦਾ ਉੱਥੋਂ ਜਿੰਨੀ ਮਰਜ਼ੀ ਲੈ ਆਓ ਜਾ ਕੇ, ਉਹ ਆ ਕੇ ਲੈ ਗਏ।
ਸਾਡੇ ਤੇ ਅਜੇ ਇਹੋ ਹੀ ਲਾਉਂਦੇ ਨੇ, ਹੋਰ ਤਾਂ ਨਹੀਂ ਲਾਉਂਦੇ ਵੇਖੇ।
ਹਾਂਜੀ,
ਇਹ ਤਾਂ ਚਾਲੀ ਪੰਜਾਹ ਸਾਲ ਤੋਂ ਲਾਉਂਦੇ ਨੇ।
ਚਾਲੀ ਪੰਜਾਹ ਸਾਲ।
ਪਹਿਲਾਂ ਢੱਗਿਆਂ ਨਾਲ ਰੋਹ ਕੱਢ ਕੇ ਦਿੰਦੇ ਸੀ ਬੌਲਦਾਂ ਨਾਲ, ਤੇ ਹੁਣ ਇਹ ਇਹਨਾਂ ਜਨਰੇਟਰ ਰੱਖਿਆ ਤੇ ਜਨਰੇਟਰ ਦਾ ਇਹਨਾਂ ਦੇ ਮਹਾਰਾਜ ਦੀ ਕਿਰਪਾ ਇਹਨਾਂ ਦੇ, ਚਲੋ ਮਹਾਰਾਜ ਹੀ ਕਰਾਉਣ ਡਿਆ ਸਭ ਕੁਝ।
ਉਹੀ ਕਰਾਉਂਦਾ ਉਹੀ, ਸਾਡੀ ਕੋਈ ਨਹੀਂ।
ਹਾਂਜੀ, ਹੋਰ ਬਾਜ਼ੀ ਨਹੀਂ ਕੋਈ ਵੀ, ਮਹਾਰਾਜ ਜਿਹਦੇ ਤੇ ਰਹਿਮ ਹੋਏ ਉਹਦੇ ਤੇ ਇਹ ਸੇਵਾ ਲੱਗਦੀ ਹੈ।
ਤੇ ਬਾਬਾ ਜੀ, ਹੋਰ ਜੇ ਕਿਸਾਨਾਂ ਵੱਲੋਂ ਲਾਇਆ ਜਾਂਦਾ, ਮਤਲਬ ਕਮਾਦ ਲਾਇਆ ਜਾਂਦਾ ਕਿ ਉਹ ਦਸ ਕਿੱਲੇ ਵੀਹ ਕਿੱਲੇ ਲਾਇਆ ਜਾਂਦਾ ਵਾ, ਉਹਨਾਂ ਦੀ ਮਤਲਬ ਡੀਕ ਰਹਿੰਦੀ ਜਾਂ ਲੇਬਰ ਦਾ ਜਾਂ ਕਿੱਦਾਂ ਕਰਕੇ, ਤੇ ਉਹਨਾਂ ਦਾ ਮਤਲਬ ਵਾਰੀ ਆਉਣ ਦੀ ਡੀਕ ਰਹਿੰਦੀ ਆ, ਤੇ ਮਤਲਬ ਆਪਾਂ ਜਿਹੜਾ ਗੰਨਾ ਜਿਹੜਾ ਮਿਲ ਦੇ ਵਿੱਚ ਖੜੀਏ, ਇਹਨਾਂ ਲਈ ਐਡੀ ਸੇਵਾ ਕੀਤੀ ਹੈ, ਤੁਸੀਂ ਕਿੱਦਾਂ ਵੇਂਹਦੇ ਜੀ?
ਹਾਂਜੀ, ਹਾਂਜੀ, ਕੀ ਜੀ?
ਮਤਲਬ ਕਿਸਾਨਾਂ ਵੱਲੋਂ ਦਸ ਕਿੱਲੇ ਵੀਹ ਕਿੱਲੇ ਲਾਇਆ ਜਾਂਦਾ, ਉਹਨਾਂ ਵੱਲੋਂ ਇਹੋ ਜਿਹੀ ਸੇਵਾ ਨਹੀਂ ਕੀਤੀ ਜਾਂਦੀ।
ਹਾਂਜੀ, ਨਹੀਂ ਆ ਨਹੀਂ ਕਰਦੇ ਉਹ।
ਹਾਂਜੀ,
ਇਹ ਇਹਨਾਂ ਦੀ ਭਾਵਨਾ ਮੈਂ ਭਾਵਨਾ ਗ- ਮਹਾਰਾਜ ਨੇ ਬਣਾਈ ਹੈ ਇਹਨਾਂ ਦੀ।
ਤੁਸੀਂ ਵੀ ਖੈਰ ਦੇਖਿਆ ਨਾਮ ਜਿੱਦਾਂ ਪਬਲਿਕ ਦੇ ਵਿੱਚ ਇੱਕ ਅੱਧਾ ਕਿ ਕਿਸਾਨ ਦਾ ਗੰਨਾ ਟੁੱਟ ਜਾਂਦਾ, ਉਹ ਮਤਲਬ ਕੰਮ ਜਿਹੜਾ ਲਫੜਾ ਵੱਧ ਜਾਂਦਾ ਵਾ, ਇਹਨਾਂ ਨੂੰ ਐਡਾ ਦੁਰਲੱਭ ਉਪਰਾਲਾ ਕੀਤਾ ਜਾਂਦਾ, ਇਹ ਕਿਵੇਂ ਦੇਖਦੇ ਹੋ?
ਹਾਂਜੀ, ਆ ਇਹਨਾਂ ਦਾ ਤਾਂ ਮਹਾਰਾਜ ਨੇ ਇਹਨਾਂ ਨੂੰ ਜ- ਕਦੀ ਇਹਨਾਂ ਮੋੜੇ ਨਹੀਂ ਕਿਸੇ ਨੂੰ ਤੇ, ਜਿਹੜਾ ਮਰਜ਼ੀ ਆ ਜੇ।
ਮਤਲਬ ਕਿਸੇ ਜਾਤ ਬੰਦੇ ਦਾ ਕੋਈ ਵਤੀਰਾ ਨਹੀਂ ਕੀਤਾ ਜਾਂਦਾ,
ਨਾ ਨਾ ਕਿਸੇ ਦਾ ਨਹੀਂ, ਉਸ ਈਸਾਈ ਆ ਜੇ, ਜੱਟ ਆ ਜੇ, ਚਮਿਆਰ ਆ ਜੇ, ਜਿਹੜਾ ਮਰਜ਼ੀ ਆ ਜੇ।
ਮਤਲਬ ਅਨਲਿਮਟਿਡ ਖੁਆ ਕੇ ਕਰ ਸਕਦਾ, ਕੋਈ ਰੋਕ ਟੋਕ ਨਹੀਂ।
ਹਾਂ, ਹਰ ਇੱਕ ਗੁਰੂ ਨਾਨਕ ਵਾਲਾ ਮੇਲਾ ਇਹਨਾਂ ਦਾ।
ਇਹ ਮੇਰੇ ਚਾਚਾ ਜੀ ਨੇ ਸੰਤ ਜੀ, ਜਿਨ੍ਹਾਂ ਤੇ ਬੜੀ ਬਾਬੇ ਕਿਲੇ ਕਿਲੇ ਵਾਲੇ ਦੀ ਕਿਰਪਾ ਹੈ, ਜੋ ਕਿ ਮਹਾਰਾਜ ਕਿਲੇ ਵਾਲੇ ਨੇ ਲੰਗਰ ਦੀ ਸੇਵਾ ਵੱਲੋਂ ਅ, ਰੋਹ ਦਾ ਲੰਗਰ ਵਾਸਤੇ ਸੇਵਾ ਵਾਸਤੇ ਬਚਨ ਕੀਤੇ ਸੀ ਤੇ ਇਹ ਉਹਨਾਂ ਦੇ ਬਚਨ ਨੂੰ ਅ, ਮਤਲਬ ਨਿਭਾ ਰਹੇ ਨੇ। ਤੇ ਹਰ ਸਾਲ ਇਹ ਜਿਹੜਾ ਅ, ਮਤਲਬ ਮਾਘੀ ਦੇ ਟਾਈਮ ਤੇ ਸਾਰੇ ਕੋਈ ਵੀ ਆਏ ਇੱਥੋਂ ਆ ਕੇ ਅ, ਰੋਹ ਦੀ ਸੇਵਾ ਜਿਹੜੀ ਆ ਕਰਦੇ ਨੇ ਤੇ ਬਹੁਤ ਕਿਲੇ ਵਾਲੇ ਦੀ ਇਹਨਾਂ ਤੇ ਕਿਰਪਾ ਹੈ ਸਾਡੇ ਪਰਿਵਾਰ ਤੇ।
ਬਾਬਾ ਜੀ, ਇਹ ਇਲਾਕੇ ਦੇ ਵਿੱਚ ਇਹ ਬਾਬਾ ਜੀ ਲਾਉਂਦੇ ਜਾਂ ਹੋਰ ਵੀ ਇੱਥੇ ਕੋਈ ਲੱਗਦਾ ਵਾ?
ਨਹੀਂ, ਹੋਰ ਲਾਗੇ ਕੋਈ ਇਸ ਇਲਾਕੇ ਵਿੱਚ ਕੋਈ ਨਹੀਂ ਸੇਵਾ ਕਰਦਾ।
ਲਾਗੇ ਤੱਕ ਦੂਰ ਦੂਰ ਤੱਕ ਕਿਤੇ ਨਹੀਂ।
ਨਹੀਂ ਜੀ, ਇਹ ਭਾਗੋਵਾਲ ਤੱਕ, ਕਲਾਨੌਰ, ਜੋ ਵੀ ਆਏ, ਜਿੱਥੋਂ ਵੀ ਆਏ, ਸਾਰਿਆਂ ਨੂੰ ਇਹ ਮਤਲਬ।
ਆਮ ਲੋਕਾਂ ਵੱਲੋਂ ਕਮਾਦ ਵਗੈਰਾ ਤਾਂ ਇੱਥੇ ਕਾਫੀ ਲਗਾਏ ਜਾਂਦੇ ਹੋਣੇ।
ਆਮ ਲੋਕਾਂ ਦੇ ਕਮਾਦ ਤੇ ਬਹੁਤ ਨੇ, ਪਰ ਸੇਵਾ ਇਹ- ਇਹਨਾਂ ਵਰਗੀ ਕਿਸੇ ਨੇ ਨਹੀਂ ਕੀਤੀ।
ਇਹੋ ਜਿਹੀ ਸੇਵਾ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਇਹ ਸੇਵਾ ਜੀ ਬਹੁਤ ਮਹਾਨ ਸੇਵਾ, ਮਹਾਰਾਜ ਕਿਲੇ ਵਾਲੇ ਦੀ ਬਖਸ਼ਿਸ਼ ਹੈ ਇਹਨਾਂ ਤੇ, ਇਹ ਤਾਂ ਕਰਕੇ ਸੇਵਾ ਹੋ ਰਹੀ ਹੈ। ਤੇ ਹੁਣ ਇਹ ਪਕੌੜਿਆਂ ਦਾ ਲੰਗਰ ਵੀ, ਚਾਹ ਦਾ ਲੰਗਰ ਵੀ ਨਾਲ ਸ਼ੁਰੂ ਕਰ ਦਿੱਤਾ ਇਹਨਾਂ।